ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਵਾਗਤ, ਸਤਿ ਸ੍ਰੀ ਅਕਾਲ, ਰਾਮ ਰਾਮ, ਦੁਆ ਸਲਾਮ। ਮੈਂ ਅਮਰਜੀਤ ਅੱਜ ਕੁਝ ਨੌਜਵਾਨਾਂ ਦੇ ਨਾਲ ਬੈਠਾ। ਅੱਜ ਇੱਕ ਇਤਿਹਾਸਕ ਦਿਨ ਆ, ਲੇਬਰ ਡੇ, 1 ਮਈ। ਮਜ਼ਦੂਰਾਂ ਦੇ ਹਾਲਾਤਾਂ ਤੇ ਗੱਲ ਕਰਨੀ ਹੈ। ਇੱਕ ਨੌਜਵਾਨਾਂ ਨੇ ਫੈਸਲਾ ਲਿਆ ਕਿ ਮਜ਼ਦੂਰਾਂ ਦੀ ਨੁਮਾਇੰਦਗੀ ਜਿਹੜੀ ਹੈ ਇਸ ਦੇਸ਼ 'ਚ 70 ਸਾਲਾਂ 'ਚ ਨਹੀਂ ਰੱਖੀ ਗਈ। ਮਜ਼ਦੂਰ ਅੱਜ ਵੀ ਉੱਥੇ ਖੜਾ ਵਾ ਚੌਂਕਾਂ 'ਚ, ਸ਼ਹਿਰ ਦਿਆਂ 'ਚ, ਮੇਨ ਚੌਂਕਾਂ 'ਚ। ਦਿਹਾੜੀ ਲੱਗੇ ਨਾ ਲੱਗੇ ਇਹ ਨਹੀਂ ਪਤਾ, ਰਾਤ ਨੂੰ ਰੋਟੀ ਪੱਕੇ ਨਾ ਪੱਕੇ। ਸਾਡੇ ਮੁੱਖ ਮੰਤਰੀ ਸਾਹਿਬ ਆਂਦੇ ਸੀ, ਮੈਂ ਚੁੱਲ੍ਹਿਆਂ ਦੀ ਅੱਗ ਫੇਰ ਲਿਆਉਂਗਾ, ਪਰ ਚੁੱਲ੍ਹੇ ਠੰਡੇ ਨੇ, ਘਾਹ ਉੱਗਿਆ ਚੁੱਲ੍ਹਿਆਂ 'ਚ। ਕਿਸੇ ਮਜ਼ਦੂਰ ਦੇ ਘਰ ਜਾ ਕੇ ਵੇਖੋ ਤੇ ਪਤਾ ਲੱਗਦਾ। ਨੌਜਵਾਨਾਂ ਨੇ ਇੱਕ ਪਹਿਲ ਕੀਤੀ ਆ। ਲੋਕ ਸਭਾ ਦੀਆਂ ਇਲੈਕਸ਼ਨਸ ਲਈ ਨੌਜਵਾਨਾਂ ਨੇ ਇੱਕ ਆਪਣਾ ਨੁਮਾਇੰਦਾ ਗਗਨਦੀਪ ਸਿੰਘ, ਇਹਨਾਂ ਨੂੰ ਖੜਾ ਕੀਤਾ ਹੈ, ਜੋ ਕਿ ਚੋਣ ਲੜਨਗੇ। ਇਹਦੇ ਬਾਰੇ ਗੱਲ ਕਰਦੇ ਹਾਂ ਕਿ ਇਹ ਫੈਸਲਾ ਕਿਉਂ ਲਿਆ ਤੇ ਅੱਜ ਮਜ਼ਦੂਰ ਡੇ ਤੇ ਇਹਦੀ ਘੋਸ਼ਣਾ ਕਿਉਂ ਕਰ ਰਹੇ ਨੇ। ਗਗਨਦੀਪ ਜੀ, ਦੱਸੋ ਕੀ ਕਰੋਗੇ ਮਜ਼ਦੂਰਾਂ ਦੇ ਲਈ ਜੋ ਹਾਲਾਤ ਨੇ?
ਤੁਸੀਂ ਵੇਖਿਆ ਕਿ ਆਏ ਜਿੰਨੇ ਵੀ ਨੁਮਾਇੰਦੇ ਅੱਜ ਤੱਕ ਆਏ ਨੇ ਤੇ ਕਿਸੇ ਨੇ ਮਜ਼ਦੂਰ ਲਈ ਕੀਤਾ ਕੁਝ ਨਹੀਂ, ਕਿਉਂਕਿ ਸੀਜ਼ਨ ਤੋਂ ਬਾਹਰ ਆਉਂਦੇ ਨੇ, ਜਿੱਦਾਂ ਸੌਣ ਦਾ ਮਹੀਨਾ ਆਉਂਦਾ ਤੇ ਡੱਡੂ ਬਾਹਰ ਨਿਕਲਦੇ ਨੇ, ਉਦਾਂ ਹੀ ਇਹ ਲੀਡਰ ਨੇ ਕਿ ਜਦੋਂ ਸੀਜ਼ਨ ਆਉਂਦਾ ਉਦੋਂ ਬਾਹਰ ਆਉਂਦੇ ਨੇ ਤੇ ਬਾਰ-ਬਾਰ ਲੋਕਾਂ ਦੇ ਘਰਾਂ 'ਚ ਵੀ ਜਾਂਦੇ, ਕਿਸੇ ਨੂੰ ਕਹਿੰਦੇ ਤੂੰ ਮੇਰੀ ਮਾਂ ਵਾ, ਤੂੰ ਮੇਰੀ ਭੈਣ ਆ, ਤੂੰ ਮੇਰਾ ਭਰਾ, ਮੈਨੂੰ ਤੇਰਾ ਦਰਦ ਆ। ਦਰਦ ਦੁਰਦ ਤੇ ਇਹਨਾਂ ਨੂੰ ਹੈਗਾ ਨਹੀਂ। ਜੇ ਦਰਦ ਅਸਲ 'ਚ ਸਮਝਣਾ ਤੇ ਉਹਨਾਂ ਦੇ ਘਰ ਇੱਕ ਇੱਕ ਹਫ਼ਤਾ ਰਹਿ ਕੇ ਵੇਖ ਲੈਣ ਕਿ ਉਹਨਾਂ ਦੇ ਘਰ ਦੇ ਚੁੱਲ੍ਹਿਆਂ 'ਚ ਅੱਗ ਬਲਦੀ ਕਿ ਨਹੀਂ ਬਲਦੀ। ਹੁਣ ਜੇ ਗੱਲ ਕਰਦੇ ਹਾਂ ਮਜ਼ਦੂਰਾਂ ਦੀ, ਮਜ਼ਦੂਰ ਵਿਚਾਰਾ ਸਵੇਰੇ ਜਾਂਦਾ ਬੜੀ ਆਸ ਨਾਲ ਰੋਟੀ ਬੰਨ੍ਹ ਕੇ ਕਿ ਅੱਜ ਮੇਰੀ ਦਿਹਾੜੀ ਲੱਗੇਗੀ, ਪਰ ਉਹਨੂੰ ਪੱਕਾ ਪਤਾ ਵੀ ਨਹੀਂ ਹੁੰਦਾ ਕਿ ਅੱਜ ਲੱਗਣੀ ਕਿ ਨਹੀਂ ਲੱਗਣੀ। ਉਹ ਵਿਚਾਰਾ ਬੜੇ ਚਾਅ ਨਾਲ ਜਾਂਦਾ, ਪਰ ਜਦੋਂ ਸ਼ਾਮੀ ਖਾਲੀ ਆਉਂਦਾ ਵਾ, ਉਹਦੇ ਬੱਚੇ ਵੀ ਵਹਿੰਦੇ ਕਿ ਅੱਜ ਡੈਡੀ ਸਾਡਾ ਗਿਆ ਵਾ, ਕੁਛ ਲਿਆਇਆ ਕਿ ਨਹੀਂ ਲਿਆਇਆ। ਫਿਰ ਉਦਾਸ ਹੋ ਕੇ ਸਾਰਾ ਟੱਬਰ ਬਹਿ ਜਾਂਦੇ ਆ। ਇਹ ਲੀਡਰਾਂ ਲੂਡਰਾਂ ਨੂੰ ਕੋਈ ਨਹੀਂ। ਮੈਂ ਇੱਕ ਮਜ਼ਦੂਰ ਦਾ ਬੱਚਾ, ਮੈਂ ਇਸ ਦਰਦ ਨੂੰ ਸਮਝਦਾ ਵਾਂ, ਕਿਉਂਕਿ ਮੇਰੇ ਪਾਪਾ ਵੀ ਮਜ਼ਦੂਰ ਨੇ। ਜਿੰਨਾ ਚਿਰ ਇੱਕ ਮਜ਼ਦੂਰ ਦਾ ਬੱਚਾ ਨਹੀਂ ਅੱਗੇ ਆਏਗਾ, ਓਨਾ ਤੱਕ ਮਜ਼ਦੂਰਾਂ ਦੀ ਗੱਲ ਕੋਈ ਨਹੀਂ ਕਰਦਾ।
ਠੀਕ ਹੈ, ਇਹ ਫੈਸਲਾ ਤੇ ਲੈ ਲਿਆ ਇੱਕ ਮਜ਼ਦੂਰ ਦੇ ਪੁੱਤ ਨੇ, ਪਰ ਮਜ਼ਦੂਰ ਦੇ ਪੁੱਤ ਨੂੰ ਸਮਰਥਨ ਕਿਹਨਾਂ ਕਿਹਨਾਂ ਦਾ?
ਹੁਣ ਮਜ਼ਦੂਰ ਦੇ ਪੁੱਤ ਨੂੰ ਸਮਰਥਨ ਦਿਆ ਮੇਰਾ ਭਰਾ ਬੈਠਾ ਵਾ, ਨਿਤਿਨ ਮਣੀ ਗਿੱਲ, ਅੱਗੇ ਵੀ ਸਮਾਜ 'ਚ ਬਹੁਤ ਵਧੀਆ ਨੇ ਕੰਮ ਕੀਤਾ ਵਾ ਤੇ ਮੈਨੂੰ ਸਮਰਥਨ ਪੂਰਾ ਦਿੱਤਾ ਕਿ ਨਹੀਂ, ਤੂੰ ਅੱਗੇ ਲੱਗ, ਮੈਂ ਤੇਰੇ ਨਾਲ ਆ। ਤੇ ਆਪਣੇ ਬਲਵਿੰਦਰ ਸਹੋਤਾ ਜੀ, ਬਾਬਾ ਜੀ ਸੇਵਾਦਾਰ ਜੀ, ਇਹ ਵਾਲਮੀਕੀ ਤੀਰਥ ਤੋਂ, ਉਹ ਵੀ ਮੇਰੇ ਸਾਥ ਨੇ, ਮੇਰਾ ਸਾਥ ਪੂਰਾ ਦੇ ਰਹੇ।
ਵੇਖੋ ਜੀ, ਇਹਨਾਂ ਨੂੰ ਨਿਤਿਨ ਮਣੀ ਗਿੱਲ ਸਮਾਜਿਕ ਤੌਰ ਤੇ ਜਾਣਿਆ ਪਛਾਣਿਆ ਚਿਹਰਾ, ਸਮਾਜ ਦੇ ਮੁੱਦੇ ਰੱਖਦੇ ਰਹਿੰਦੇ ਨੇ। ਨਿਤਿਨ ਮਣੀ ਗਿੱਲ ਜੀ, ਮੈਨੂੰ ਪਤਾ ਹੈ ਤੁਹਾਡੀ ਇੱਕ ਨੌਜਵਾਨਾਂ ਦੀ ਟੀਮ ਆ। ਤੁਸੀਂ ਇਹ ਡਿਸੀਜਨ ਲਿਆ ਕਿ ਐਰਕੀ ਅਸੀਂ ਐਮਪੀ ਦੇ ਤੌਰ ਤੇ ਆਪਣਾ ਨੌਜਵਾਨ ਮੁੰਡਾ ਖੜਾ ਕਰਾਂਗੇ। ਅੱਜ ਮਜ਼ਦੂਰ ਡੇ ਤੇ ਇਹਦੀ ਘੋਸ਼ਣਾ ਕਿਉਂ ਕਰਨੀ ਪਈ?
ਦੇਖੋ ਜੀ, ਜਦੋਂ ਕਾਂਗਰਸ ਦੀ ਸਰਕਾਰ ਸੀ ਨਾ, 2014 ਤੋਂ ਪਹਿਲੋਂ ਦੀ ਗੱਲ ਕਰਦਾ, ਕਾਂਗਰਸ ਨੇ ਵੀ ਮਜ਼ਦੂਰਾਂ ਦੇ ਹੱਕ 'ਚ ਨਹੀਂ ਭੁਗਤੇ। ਉਹਨਾਂ ਨੇ ਕੀ ਕੀਤਾ? ਕਾਰਪੋਰੇਟ ਘਰਾਣਿਆਂ ਨੂੰ, ਜਿੰਨਾ ਮਜ਼ਦੂਰਾਂ ਤੋਂ ਕਾਰਪੋਰੇਟ ਘਰਾਣੇ ਬਣਦੇ ਆ, ਜਿੰਨਾ ਮਜ਼ਦੂਰਾਂ ਤੋਂ ਉਹਨਾਂ ਦੀਆਂ ਬਿਲਡਿੰਗਾਂ ਬਣਦੀਆਂ, ਰਹਿਣ ਲਈ ਫਲੈਟ ਬਣਦੇ, ਜਾਂ ਜਿੰਨਾ ਘਰਾਣਿਆਂ ਤੋਂ ਉਹਨਾਂ ਦੇ ਘਰ ਵੀ ਬਣਦੇ ਆ, ਉਹਨਾਂ ਮਜ਼ਦੂਰਾਂ ਦੇ ਅੱਜ ਵੀ ਗਰੀਬ ਨੇ ਤੇ ਉਹ ਅਮੀਰ ਤੋਂ ਅਮੀਰ ਹੋਈ ਜਾਂਦੇ। ਉਸ ਤੋਂ ਬਾਅਦ ਮੋਦੀ ਸਾਹਿਬ ਆ ਗਏ, ਸੋਨੇ ਤੇ ਸੁਹਾਗਾ। ਮੋਦੀ ਸਾਹਿਬ ਨੇ ਕੀ ਕੀਤਾ? ਸਾਰਾ ਦੇਸ਼ ਜਿਹੜਾ ਕਾਰਪੋਰੇਟ ਘਰਾਣਿਆਂ ਨੂੰ ਹੀ ਦੇ ਦਿੱਤਾ, ਮਜ਼ਦੂਰ ਦੀ ਗੱਲ ਕੀਤੀ ਨਹੀਂ। ਉਹਦਾ ਰੀਜ਼ਨ ਹੈਗਾ ਕਿ ਜਿਹੜੀ ਜਨਗਣਨਾ ਦੀ ਗਿਣਤੀ ਨਹੀਂ ਕਰਵਾਈ ਗਈ। 85% ਆਪਣੇ ਮਜ਼ਦੂਰ ਭਰਾਵਾਂ ਦਾ, ਐਸਸੀ ਓਬੀਸੀ ਸਮਾਜ ਦਾ ਹੈਗਾ ਅੱਜ ਦੇਸ਼ ਦੇ ਵਿੱਚ ਗਿਣਤੀ, ਜਨਸੰਖਿਆ, ਲੇਕਿਨ 85% ਨੂੰ ਨੁਮਾਇੰਦਗੀ ਕਿੰਨੀ ਆ?
ਬਿਲਕੁਲ। ਉਹ ਡਿਪੈਂਡ ਕਰਦਾ, ਜੇ ਉਹਨਾਂ ਨੂੰ ਨੁਮਾਇੰਦਗੀ ਨਹੀਂ ਮਿਲੇਗੀ, ਉਹਨਾਂ ਦੀ ਆਵਾਜ਼ ਕਦੀ ਨਹੀਂ ਉੱਠੀ ਜਾਏਗੀ। ਅੱਜ ਉਹਨਾਂ ਦੀ ਆਵਾਜ਼ ਬਣਨ ਲਈ ਅਸੀਂ ਆਪਣੀ ਟੀਮ ਦੇ ਵਿੱਚੋਂ ਮੇਰਾ ਭਰਾ ਗਗਨਦੀਪ ਸਿੰਘ ਨੂੰ ਖਿਲਾਰਿਆ ਕਿ ਅੱਜ ਪਤਾ ਕਰਾਂਗੇ ਕਿ ਜਿੰਨੇ ਐਮਪੀ ਦੇ ਕੈਂਡੀਡੇਟ ਸ਼ਹਿਰ ਦੇ ਵਿੱਚੋਂ ਖਲੋਤੇ, ਗੁਰਨਗਰੀ ਅੰਮ੍ਰਿਤਸਰ ਦੇ ਵਿੱਚੋਂ, ਕੀ ਉਹਨਾਂ ਲੇਬਰ ਚੌਂਕਾਂ ਦੇ ਵੀ ਨਾਂ ਪਤਾ? ਕੀ ਉਹ ਲੇਬਰ ਦੇ ਘਰ ਵੀ ਗਏ ਨੇ? ਕਿੰਨੇ ਪਰਸੈਂਟ ਰੈਗੂਲਰ ਬੇਸਿਸ ਦੇ ਉੱਤੇ ਲੇਬਰ ਦੀ ਦਿਹਾੜੀ ਲੱਗਦੀ ਤੇ ਕਿੰਨੇ ਪਰਸੈਂਟ ਦੇ ਚੁੱਲ੍ਹੇ ਠੰਡੇ ਰਹਿੰਦੇ ਆ? ਕੀ ਸਰਕਾਰ ਕੋਲ ਕੋਈ ਟੀਚਾ ਹੈਗਾ ਕਿ 1 ਮਈ ਲੇਬਰ ਡੇ ਵਾਲੇ ਦਿਨ ਤੁਸੀਂ ਲੇਬਰ ਲਈ ਕੁਝ ਇਹੋ ਜਿਹੀ ਘੋਸ਼ਣਾ ਕਰੋ ਕਿ ਲੇਬਰ ਵੀ ਖੁਸ਼ ਹੋਵੇ? ਕੀ ਲੇਬਰ ਕੋਲ ਕੋਈ ਇਹੋ ਜਿਹਾ ਦਿਨ ਹੈਗਾ ਕਿ ਜਿਸ ਦਿਨ ਉਹ ਛੁੱਟੀ ਮਹਿਸੂਸ ਕਰੇ, ਜਿਸ ਦਿਨ ਉਹ ਕਹੇ ਕਿ ਭਾਈ ਸਾਹਿਬ, ਅੱਜ ਮੈਂ ਨਹੀਂ ਜਾਊਂਗਾ, ਮੈਨੂੰ ਪੈਸਾ ਆਣਾ, ਮੈਂ ਆਪਣੀ ਚੁੱਲ੍ਹਾ ਆਪ ਬਾਲ ਲੂੰਗਾ? ਕਦੀ ਲੇਬਰ ਦੇ ਹੱਕ 'ਚ ਸਰਕਾਰ ਨਹੀਂ ਭੁਗਤਦੀ। ਇਸ ਕਰਕੇ ਅਸਾਂ ਸੋਚਿਆ ਕਿ ਜੇ ਨੁਮਾਇੰਦਾ ਹੀ ਲੇਬਰ 'ਚੋਂ ਖੜਾ ਕੀਤਾ ਜਾਵੇ। ਮੇਰਾ ਬਾਪ ਖੁਦ ਮਜ਼ਦੂਰ ਰਹੇ ਨੇ, ਮਜ਼ਦੂਰੀ ਕਰ ਕਰਕੇ ਸਾਨੂੰ ਪਾਲਿਆ, ਇਹਨਾਂ ਦੇ ਵੀ ਫਾਦਰ ਸਾਹਿਬ ਮਜ਼ਦੂਰ ਨੇ, ਠੀਕ ਹੈ। ਉਹਨਾਂ ਮਜ਼ਦੂਰਾਂ ਦੀ ਆਵਾਜ਼ ਕਿਸੇ ਨੇ ਅੱਜ ਤੱਕ, ਮੰਤਰੀ ਸੰਤਰੀ ਨੇ ਜਾ ਕੇ ਕਿਸੇ ਮਜ਼ਦੂਰ ਦੇ ਪਿਓ ਦੇ ਹੱਥ ਉੱਤੇ ਨਹੀਂ ਰੱਖਿਆ ਕਿ ਭਾਈ ਸਾਹਿਬ, ਤੁਹਾਡੇ ਬੱਚੇ ਪੜ੍ਹਦੇ ਵੀ ਕਿ ਨਹੀਂ, ਜਾਂ ਲੇਬਰ ਕਾਰਡ ਦੇ ਤੁਹਾਨੂੰ ਫਾਇਦੇ ਮਿਲਦੇ ਵੀ ਆ ਕਿ ਨਹੀਂ। ਇਹ ਜਿਹੜੇ ਮੁੱਦੇ ਹੈਗੇ ਸੀ, ਇਹ ਲੇਬਰ ਨਾਲ ਰਿਲੇਟਡ ਸੀ। ਅੱਜ ਆਪਾਂ ਫਿਰ ਸੋਚਿਆ ਕਿ ਇੱਕ ਲੇਬਰ ਦੇ ਵਿੱਚੋਂ ਆਪਣੇ ਮਜ਼ਦੂਰ ਦਾ ਪੁੱਤ ਖਿਲਾਰ ਕੇ ਤੇ ਅੱਜ ਉਹਦੇ ਕੋਲ ਆਵਾਜ਼ ਚੜਾਈਏ ਕਿ ਜਾਂ ਜੋ ਪਤਾ ਲੱਗੇ ਕਿ ਇਹਨਾਂ ਸੰਤਰੀਆਂ, ਮੰਤਰੀਆਂ, ਤੰਤਰੀਆਂ ਦੇ ਘੁਟਾਲੇ ਕੀ ਤੇ ਲੇਬਰ ਬਾਰੇ ਸੋਚਦੇ ਕੀ।
ਸਿੱਧੀ ਗੱਲ ਇਹ ਹੈ, ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਨੌਜਵਾਨਾਂ ਨੇ ਨਿਡਰਤਾ ਦੇ ਨਾਲ ਇੱਕ ਬਹੁਤ ਵੱਡਾ ਫੈਸਲਾ ਲਿਆ। ਚੋਣ ਲੜਨਾ ਕੋਈ ਸੌਖਾ ਕੰਮ ਨਹੀਂ ਹੈਗਾ। ਜਿੰਨਾ ਇਹਨਾਂ ਚੋਣਾਂ ਨੂੰ ਮਹਿੰਗਾ ਕੀਤਾ ਨੇ ਇਹਨਾਂ ਨੇ, ਰਵਾਇਤੀ ਲੋਕਾਂ ਨੇ, ਤਾਂ ਕਿ ਆਮ ਬੰਦਾ ਚੋਣ ਨਾ ਲੜ ਸਕੇ। ਫਿਰ ਵੀ ਮੈਂ ਨੌਜਵਾਨਾਂ ਨੂੰ ਵਧਾਈ ਦਿੰਦਾ, ਇਹ ਵਧਾਈ ਦੇ ਪਾਤਰ ਨੇ ਕਿ ਇਹ ਲੜਾਈ ਲੜਨ ਲਈ ਮੈਦਾਨ 'ਚ ਆਏ ਨੇ। ਤੁਸੀਂ ਕਿੰਨਾ ਸਾਥ ਦਿੰਦੇ ਜੋ ਸ਼ਹਿਰ ਦੇ ਚੌਂਕਾਂ ਦਾ? ਤੇ ਤੁਹਾਨੂੰ ਤੇ ਪਤਾ ਹੋਏਗਾ, ਠੀਕ ਹੈ, ਸਾਡੇ ਐਮਪੀ ਨੂੰ ਉਹਦੇ ਨਾਮ ਹੀ ਨਹੀਂ ਆਉਂਦੇ ਹੋਣਗੇ, ਪਰ ਇਹ ਮਜ਼ਦੂਰਾਂ ਦੇ ਲਈ ਇੱਕ ਬਹੁਤ ਵੱਡੀ ਗੱਲ ਹੈ ਕਿ ਇੱਕ ਮਜ਼ਦੂਰ ਦਾ ਪੁੱਤ ਨੁਮਾਇੰਦਗੀ ਲਈ ਖੜਾ ਹੋਇਆ। ਸਾਥ ਦਿਓ, ਜਿਉਂਦੇ ਵਸਦੇ ਰਹੋ, ਫੇਰ ਮਿਲਾਂਗੇ, ਧੰਨਵਾਦ।